ਕਮਰਿਆਂ 'ਚ ਲੱਗੇ ਏਸੀ ਤਾਂ ਤੁਸੀਂ ਦੇਖੇ ਹੋਣੇ, ਪਰ ਸਿਰ ਤੇ ਲੱਗਿਆ ਏਸੀ, ਨਾਲ ਨਾਲ ਤਸਵੀਰਾਂ ਚੱਲ ਰਹੀਆਂ। ਵਡੋਦਰਾ ਗੁਜਰਾਤ ਦੀ ਪੁਲਿਸ ਨੇ traffic police ਦੇ ਲਈ ਇੱਕ ਵੱਡੀ ਸੁਵਿਧਾ ਦਿੱਤੀ ਹੈ ਵੀ ਗਰਮੀ ਦੇ ਵਿੱਚ ਬਹੁਤ ਸਾਰੇ ਕੇਸ ਅਜਿਹੇ ਹੋ ਜਾਂਦੇ ਸੀ ਕਿ ਜਿਹੜੇ ਟ੍ਰੈਫਿਕ ਪੁਲਿਸ ਅਧਿਕਾਰੀ ਨੇ ਉਹ ਗਰਮੀ ਦੇ ਕਾਰਨ ਬੇਹੋਸ਼ ਹੋ ਜਾਂਦੇ ਸੀ, ਤਾਂ ਹੁਣ ਇਹਨਾਂ ਨੂੰ ਹੈਲਮਟ ਦਿੱਤੇ ਨੇ ਏਸੀਆਂ ਵਾਲੇ। ਇਸ ਹੈਲਮਟ ਦੇ ਵਿੱਚ ਏਸੀ ਲੱਗਿਆ ਹੋਇਆ, ਜਿਹੜੀ ਤਸਵੀਰਾਂ ਨਾਲ ਨਾਲ ਚੱਲ ਰਹੀਆਂ ਉਹ ਤੁਸੀਂ ਦੇਖੋ ਕਿ ਹੈਲਮਟ ਦੇ ਵਿੱਚ ਏਸੀ ਲੱਗਿਆ ਹੋਇਆ, ਚਾਰਜੇਬਲ ਹੈਲਮਟ ਜਿਹੜਾ ਹੈ traffic police ਨੂੰ ਦਿੱਤੇ ਗਏ ਹੋਇਆ। ਵੱਡੀ ਸੁਵਿਧਾ ਜਿਹੜੀ ਹੈ ਮੁਹੱਈਆ ਕਰਵਾਈ ਗਈ ਹੈ ਪੁਲਿਸ ਦੇ ਲਈ। ਤਾਂ ਪਹਿਲਾਂ ਤੁਸੀਂ ਦੋਸਤੋ ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰਨਾ, ਉਹਨਾਂ ਅ, ਸਟੇਟਾਂ ਤੱਕ ਪਹੁੰਚਾਉਣਾ ਜਿਹੜੀ ਸਟੇਟਾਂ ਦੇ ਵਿੱਚ ਪੁਲਿਸ ਕੋਲੇ ਇਦਾਂ ਦੇ ਜਿਹੜੇ ਇਕਵਿਪਮੈਂਟ ਮੁਹੱਈਆ ਨਹੀਂ ਹੁੰਦੇ ਤੇ ਜਿਹੜੀ ਪੁਲਿਸ ਹੈ ਉਹ ਗਰਮੀ ਦੇ ਨਾਲ ਕਿਤੇ ਨਾ ਕਿਤੇ ਜ਼ਿਆਦਾ ਪਰੇਸ਼ਾਨ ਹੁੰਦੀ ਆ, ਤਾਂ ਉਹਨਾਂ ਦੇ ਲਈ ਇੱਕ ਵੱਡੀ ਸੁਵਿਧਾ ਜਿਹੜੀ ਗੁਜਰਾਤ ਪ- traffic police ਦੇ ਲਈ ਦਿੱਤੀ ਗਈ ਆ। ਤਾਂ ਏਸੀ ਜਿਹੜਾ ਹੈ ਹੈਲਮਟ ਵਾਲਾ ਦੇਖ ਲਓ ਤੁਸੀਂ, ਸਿਰ ਦੇ ਉੱਤੇ ਰੱਖਿਆ ਇਹ ਹੈਲਮਟ ਕੋਈ ਮਾਮੂਲੀ ਹੈਲਮਟ ਨਹੀਂ, ਇਸ ਦੇ ਵਿੱਚ ਏਸੀ ਲੱਗਿਆ ਹੋਇਆ ਤੇ ਠੰਡਕ ਰੱਖਦਾ ਹੈ ਤੇ ਨਾਲ ਹੀ ਇਸ ਦੇ ਅੱਗੇ ਜਿਹੜਾ ਛੱਜੇ ਦੇ ਉੱਪਰ ਐਨਕਾਂ ਲੱਗੀਆਂ ਹੋਈਆਂ ਗਰਮੀ ਤੋਂ ਬਚਾਉਣ ਦੇ ਲਈ ਤੇ ਜਿਹੜਾ ਗਰਮੀ ਫੀਲ ਵੀ ਨਹੀਂ ਹੁੰਦੀ ਇਸ ਨੂੰ ਲ- ਪਹਿਨ ਕੇ। ਤਾਂ ਦੇਖ ਸਕਦੇ ਹੋ ਜਿਹੜੀ ਵਾਇਰ ਪਿੱਛੋਂ ਦੀ ਜਾ ਰਹੀ ਹੈ ਤਾਰ, ਜਿਹੜੀ ਬੈਟਰੀ ਚਾਰਜ ਹੁੰਦੀ ਹੈ ਇਸ ਦੀ, ਇੱਕ ਵਾਰ ਚਾਰਜ ਕਰਨ ਤੇ ਇਹ ਹੈਲਮਟ ਅੱਠ ਘੰਟੇ ਜਿਹੜਾ ਹੈ ਗਰਮੀ ਤੋਂ ਰਾਹਤ ਦਿੰਦਾ ਹੈ। ਤਾਂ traffic police ਗੁਜਰਾਤ ਨੇ ਵੱਡੀ ਸੁਵਿਧਾ ਜਿਹੜੀ ਹੈ ਪੁਲਿਸ ਨੂੰ ਮੁਹੱਈਆ ਕਰਵਾਈ ਹੈ। ਤਾਂ ਕਿਹੜੀ ਕਿਹੜੀ ਸਟੇਟਾਂ ਦੇ ਵਿੱਚ ਹਾਲੇ ਤੱਕ ਇਹ ਸੁਵਿਧਾ ਜਿਹੜੀ ਹੈ ਪਹੁੰਚ ਚੁੱਕੀ ਹੈ, ਉਹ ਕਮੈਂਟ ਕਰਕੇ ਜਰੂਰ ਦੱਸਿਓ। ਤੇ ਦੋਸਤੋ ਜਿੰਨੇ ਵੀ ਪੁਲਿਸ ਮੁਲਾਜ਼ਮ ਨੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਹਰ ਇੱਕ ਸਟੇਟ ਦੇ ਵਿੱਚ ਜਿੰਨੇ ਵੀ ਟ੍ਰੈਫਿਕ ਮੁਲਾਜ਼ਮ ਨੇ ਜਿਹੜੇ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਨੇ, ਕਿਉਂਕਿ ਜਿੰਨੇ ਵੀ ਚੌਂਕ ਹੁੰਦੇ ਨੇ, ਹਾਈਵੇ ਹੁੰਦੇ ਨੇ, ਜਿੱਥੇ ਵੀ ਟ੍ਰੈਫਿਕ ਪੁਲਿਸ ਜਿਹੜਾ ਮੁਲਾਜ਼ਮ ਖੜਦਾ ਹੈ ਤਾਂ ਉੱਥੇ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਇਸ ਤਰੀਕੇ ਦੀ ਸੁਵਿਧਾ ਜਿਹੜੀ ਹੈ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ। ਤਾਂ ਉਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਸਟੇਟ ਦੀ ਸਰਕਾਰ ਤੱਕ ਇਹ ਆਵਾਜ਼ ਪਹੁੰਚ ਸਕੇ ਕਿ ਮੁਲਾਜ਼ਮਾਂ ਨੂੰ ਗਰਮੀ ਵੀ ਲੱਗਦੀ ਹੁੰਦੀ ਆ। ਤਾਂ ਹੁਣ ਵਡੋਦਰਾ ਗੁਜਰਾਤ ਦੇ ਵਿੱਚ traffic police ਨੂੰ ਜਿਹੜੀ ਸੁਵਿਧਾ ਦਿੱਤੀ ਹੈ, ਇਸ ਦੇ ਨਾਲ ਕਿਤੇ ਨਾ ਕਿਤੇ ਸੁੱਖ ਦਾ ਸਾਹ ਪੁਲਿਸ ਨੇ ਲਿਆ ਗਿਆ। ਟ੍ਰੈਫਿਕ ਪੁਲਿਸ ਗਰਮੀ ਦੇ ਵਿੱਚ ਖੜੀ ਹੈ ਤੇ ਹਾ- ਸਿਰ ਦੇ ਉੱਤੇ ਜੋ ਹੈਲਮਟ ਲੱਗਿਆ ਇਸ ਦੇ ਵਿੱਚ ਏਸੀ ਲੱਗਿਆ ਹੈ। ਤੇ ਏਸੀ ਵਾਲਾ ਹੈਲਮਟ ਤੁਸੀਂ ਨਾਲ ਨਾਲ ਵੀਡੀਓ ਚੱਲੀ ਜਾਂਦੀ ਹੈ ਦੋਸਤੋ, ਤੁਸੀਂ ਦੇਖ ਵੀ ਰਹੇ ਹੋ। ਤੇ ਵੀਡੀਓ ਨੂੰ ਲਾਈਕ ਕਰਕੇ ਨਾ ਸ਼ੇਅਰ ਕਰਿਓ, ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰੋ। ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਇਸ ਦੇ ਵਿੱਚ ਇੱਕ ਚੀਜ਼ ਸਾਫ਼-ਸਾਫ਼ ਦਿਖਾਈ ਦੇ ਰਹੀ ਹੈ ਵੀ ਕੋਈ ਸਟੇਟ ਆਪਣੇ ਮੁਲਾਜ਼ਮਾਂ ਦੇ ਲਈ ਕਿੰਨੀ ਚਿੰਤਤ ਹੈ। ਤਾਂ ਇੱਕ ਇਕਵਿਪਮੈਂਟ ਜਿਹੜਾ ਇਹ ਹੈਲਮਟ ਏਸੀ ਵਾਲਾ ਇਹ ਮੁਲਾਜ਼ਮਾਂ ਨੂੰ ਦਿੱਤਾ ਗਿਆ ਤੇ ਪਹਿਨ ਕੇ ਡਿਊਟੀ ਵੀ ਕੀਤੀ ਜਾ ਰਹੀ ਹੈ ਤੇ ਕਿੰਨੇ ਸੌਖੇ ਤਰੀਕੇ ਦੇ ਨਾਲ ਮੁਲਾਜ਼ਮ ਸਾਰਾ ਦਿਨ ਖੜਾ ਹੋ ਕੇ ਡਿਊਟੀ ਵੀ ਕਰ ਸਕਦਾ ਹੈ। ਤਾਂ ਦੋਸਤੋ ਪੁਲਿਸ ਮੁਲਾਜ਼ਮ ਜਿਹੜੇ ਨੇ ਵੀਡੀਓ ਨੂੰ ਦੇਖ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨੇ ਵੀ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਨੇ ਆਪਣੀ ਸਟੇਟ ਦੇ ਵਿੱਚ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਸਟੇਟ ਦੇ ਮੁੱਖ ਮੰਤਰੀ ਤੱਕ ਇਹ ਵੀਡੀਓ ਪਹੁੰਚ ਜੇ ਤੇ ਹਰ ਇੱਕ ਡੀਜੀਪੀ ਤੱਕ ਇਹ ਵੀਡੀਓ ਪਹੁੰਚ ਜੇ, ਤਾਂ ਜੋ ਪੁਲਿਸ ਮੁਲਾਜ਼ਮਾਂ ਦੇ ਲਈ, ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਲਈ ਇਹ ਜਿਹੜੇ ਹੈਲਮਟ ਨੇ ਉਹ ਮੁਹੱਈਆ ਕਰਵਾਏ ਜਾਣ। ਤੇ ਜਿਸ ਵੀ ਕੰਪਨੀ ਦੇ ਹੈਲਮਟ ਜਿਹੜੇ ਬਣਾਏ ਗਏ ਨੇ, ਅੱਠ ਘੰਟੇ ਦਾ ਇਸ ਦਾ ਬੈਕਅਪ ਹੈ ਤੇ ਗਰਮੀ ਤੋਂ ਬਹੁਤ ਜ਼ਿਆਦਾ ਰਾਹਤ ਦਿੰਦਾ ਇਹ ਹੈਲਮਟ। ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ ਬਾਰੇ ਆਪਣੀ ਰਾਏ ਜ਼ਰੂਰ ਕਰਿਓ ਸਾਂਝੀ ਕਮੈਂਟਾਂ ਦੇ ਵਿੱਚ ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ। ਧੰਨਵਾਦ।